ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਪਿਛਲੇ ਦਿਨੀ ਅਕਾਲੀਗਨ ਦੇ ਕੁਝ ਆਗੂ ਜਿਨ੍ਹਾਂ ਨੂੰ ਬਾਗੀ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਉਹਨਾਂ ਵੱਲੋਂ ਸ੍ਰੀ ਕਾਲ ਤਖਤ ਸਾਹਿਬ ਦੇ ਨਾਮ ਤੇ ਇੱਕ ਪੱਤਰ ਲਿਖਿਆ ਗਿਆ ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਅਕਾਲੀ ਦਲ ਦੀ ਸਰਕਾਰ ਵੱਲੋਂ ਜੋ ਵਿਰਧੀ ਦੇ ਮਾਮਲੇ ਨਾਲ ਸਬੰਧਤ ਜਿਹੜੀਆਂ ਗੱਲਾਂ ਸੀ ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਵੀ ਉਸ ਸਮੇਂ ਭਾਈਵਾਲ ਸੀ ਤੇ ਸੁਖਮਨੀ ਸਿੰਘ ਬਾਦਲ ਜਿਹੜੇ ਕਿ ਪ੍ਰਧਾਨ ਨੇ ਉਹਨਾਂ ਨੇ ਉਹਨਾਂ ਨੇ ਜਿਹੜਾ ਕੀ ਪੂਰਾ ਇਲزام ਲਾਇਆ ਕਿ ਇਹਨਾਂ ਦੀ ਗੋਆਈ ਇਸ ਸਾਰ ਕੁਝ ਹੋਇਆ। ਤੋਂ ਉਸ ਤੋਂ ਬਾਅਦ ਹਰਤਕ ਸਾਹਿਬ ਨੇ ਇਸ ਦੀ ਬਾਰੇ ਵਿੱਚ ਜੋ ਜਾਣਕਾਰੀ ਮੰਗੀ। ਸਪਸ਼ਟੀਕਰਨ ਮੰਗਿਆ ਉਹ ਸੁਖਵੀਰ ਸਿੰਘ ਬਾਦਲਿਕ ਨਮਾਣੀ ਸੇਵਾਦਾਰ ਦੇ ਵਜੋਂ ਅਕਾਲ ਤਖਤ ਸਾਹਿਬ ਪਹੁੰਚ ਕੇ ਉਹਨਾਂ ਨੇ ਉਹੜਾ ਸਪਸ਼ਟੀਕਰਨ ਦਿੱਤਾ। ਇਹ ਚਿੱਠੀ ਦੇ ਬਾਰੇ ਵਿੱਚ ਰਵਾ ਪੰਡ ਤੇ ਕਿ ਇਹਨੂੰ ਜਨਤਕ ਕੀਤਾ ਜਾਵੇ ਉਹ ਜਨਤਕ ਵੀ ਹੋਵੇ। ਸੋ ਉਸ ਤੋਂ ਬਾਅਦ ਕਾਰਤਾਰ ਸਾਹਿਬ ਦੇ ਸਰਨਾ ਸਰਕਾਰਯੋਗ ਜਥੇਦਾਰ ਸਾਹਿਬ ਨੇ ਅ ਪੰਚ ਸਿੰਘ ਸਰਬਾਨ ਦੇ ਨਾਲ ਜੋ ਮੀਟਿੰਗ ਕੀਤੀ ਆ ਉਸ ਦੀ ਤਰੀਕ ਜਿਹੜੀ ਆ 30 ਤਰੀਕ ਵਿੱਚ ਗਈ ਵਿੱਚ ਗਈ ਆ ਸੋ ਇਸ ਤੋਂ ਪਹਿਲਾਂ ਸੁਮੇਤ ਸਿੰਘ ਬਾਦਲ ਨੇ ਆਪਣੇ ਆਪ ਨੂੰ ਪ੍ਰਧਾਨਗੀ ਦੇ ਉਹਦੇ ਤੋਂ ਲਾਭੇ ਕਰਦੇ ਆ ਜੁਆਰੀਆਂ ਤੋਂ ਲਾਭੇ ਹੁੰਦੇ ਆ ਉਹਨਾਂ ਨੇ ਬਲਵਿੰਦਰ ਸਿੰਘ ਭੁੰਦੇ ਜਿਹੜੇ ਕਿ ਸੀਨੀਅਰ ਜਿਹੜੇ ਆਗੂ ਨੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਜਿਹੜਾ ਨਿਯੁਕਤ ਕਰ ਦਿੱਤਾ ਗਿਆ ਸੋ ਇਹ ਚੰਗੀ ਗੱਲ ਆ ਮੈਨੂੰ ਮੈਂ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਦਾ ਜ਼ਾਹਰ ਕਰਦਾ ਕਿ ਇੱਕ ਸਿੱਖ ਦਾ ਅਕਾਲ ਪੁਰਖ ਸਾਹਿਬ ਦੇ ਸਾਮੁਖੇ ਪੇਸ਼ ਹੋਣਾ ਨਿਮਰਣ ਸੇਵਾ ਕੋ ਜੋ ਪੇਸ਼ ਹੋਣਾ ਆਪਣੀਆਂ ਉਹਦੇਦਾਰੀਆਂ ਤੇ ਆਪਣੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਕੋਈ ਵੱਡਾਪਣ ਜਿਹੜਾ ਆਪਣੇ ਨਾਮ ਦੇ ਨਾਲ ਲਗਾ ਉਹਨੂੰ ਤਿਆ ਕੇ ਅਕਾਲ ਪੁਰਖ ਸਾਹਿਬ ਤੇ ਇੱਕ ਨਿਮਰਣ ਸੇਵ ਕੋ ਜੋ ਪੇਸ਼ ਹੋਉਂਦਾ ਜਿਹੜਾ ਉਹਨਾਂ ਦੀ ਮਰਛਾ ਦਿਖਾਇਆ ਤੇ ਫੈਸਲਾ ਲਿਆ ਇਹ ਫੈਸਲਾ ਆਪਣੇ ਆਪ ਦੇ ਵਿੱਚ ਬਹੁਤ ਅੱਛਾ ਫੈਸਲਾ ਸੋ ਮੈਨੂੰ ਲੱਗਦਾ ਕਿ ਇਸ ਗੱਲ ਦੇ ਨਾਲ ਸਾਰੀ ਸਮੁੱਚਾਈ ਵਾਲਾ ਭਾਈਚਾਰਾ ਉਹ ਨੂੰ ਵਿੱਚ ਸਹਿਮਤ ਹੁੰਦਾ ਦਿਖਾਈ ਦੇ ਰਿਹਾ ਜਿਹੜਾ ਕਿ ਆਉਣ ਵਾਲੇ ਸਮੇਂ ਲਈ ਇੱਕ ਚੰਗੇ ਸੰਕੇਤ ਹੈ ਅਕਾਲਪੁਰ ਸਾਹਿਬ ਕੀ ਫੈਸਲਾ ਕਰਦੇ ਨੇ ਉਹ ਕਿਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਲਾਉਂਦੇ ਨੇ ਇਹ ਧਾਰਮਿਕ ਸਜ਼ਾ ਜਿਹੜੀ ਆ ਉਹ ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਦੀ ਪੁਸ਼ਟੀ ਹੋਏਗੀ ਪਰ ਸੁਖਬੀਰ ਸਿੰਘ ਬਾਦਲ ਦਾ ਇੱਕ ਨਵਾਂ ਸੇਵ ਕੋਲੋਂ ਪੇਸ਼ ਹੋਣ ਦਾ ਜਿਹੜਾ ਲਿਆ ਫੈਸਲਾ ਪ੍ਰਧਾਨਗੀ ਤੋਂ ਆਪਣੇ ਆਪ ਨੂੰ ਲਾਭੇ ਕਰਕੇ ਬਲਵੰਦਰ ਸਿੰਘ ਭੋਤੜਾ ਨੂੰ ਕਾਰਜਕਾਰੀ ਪ੍ਰਧਾਨ ਬਣਾਉਣ ਦਾ ਫੈਸਲਾ ਉਸ ਦੀ ਅਸੀਂ ਮੋਰਚੋ ਸਲਾਘਾ ਕਰਦੇ ਹਾਂ ਵਾਜੂਦ ਜੀ ਕਰਤਾਰ ਸਾਹਿਬ